ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ Beleon niklde sher ਪੁਸਤਕ ਦੇ ਅਧਿਆਇ ਇਕੱਤੀ ਨੂੰ। ਤੇ ਸ਼ੁਰੂ ਕਰਦੇ ਹਾਂ ਜੀ। ਅਧਿਆਇ ਇਕੱਤੀ। ਝੰਡੇ ਗੱਡੋ ਔ ਨਗਾਰੋ ਧਰਾਓ, ਬਹਾਏ ਸਿੰਘ ਈਹਾਂ ਪੂਜ ਲਗਾਓ। ਸਰਹੰਦ ਨੂੰ ਧੂੜ ਮਿੱਟੀ ਵਿੱਚ ਉਡਾ ਕੇ ਪੰਥ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਯਾਦ ਵਿੱਚ ਦੇਹਰੇ ਉਸਾਰਨ ਵੱਲ ਧਿਆਨ ਕੀਤਾ। ਫੈਸਲਾ ਹੋਇਆ ਕਿ ਜਿਸ ਥਾਂ ਸਾਹਿਬਜ਼ਾਦਿਆਂ ਨੇ ਰਾਤਾਂ ਕੱਟੀਆਂ, ਉਸ ਥਾਂ ਸ਼ਹਾਦਤ ਪਾਈ, ਜਿੱਥੇ ਸੰਸਕਾਰ ਕੀਤਾ ਗਿਆ, ਉਹਨਾਂ ਸਭਨਾਂ ਥਾਵਾਂ ਨੂੰ ਟੋਲ ਕੇ ਅਸਥਾਨ ਉਸਾਰੇ ਜਾਣ। ਖਾਲਸਾ ਜੀ ਸ਼ਹਿਰ ਦੇ ਹਿੰਦੂ, ਸਿੱਖ ਜਾਂ ਗੁਰੂ ਘਰ ਦੇ ਹੋਰ ਪ੍ਰੇਮੀ ਪਰਿਵਾਰਾਂ ਦੇ ਬਜ਼ੁਰਗਾਂ ਨੂੰ ਬੇਨਤੀ ਕਰਕੇ ਆਦਰ ਸਹਿਤ ਲਿਆਂਦਾ ਜਾਵੇ ਤਾਂ ਕਿ ਉਹਨਾਂ ਤੋਂ ਸਾਰਾ ਹਾਲ ਸੁਣਿਆ ਜਾਏ ਤੇ ਨਾਲ ਹੀ ਸ਼ਹੀਦੀ ਅਸਥਾਨ ਅਤੇ ਸਾਹਿਬਜ਼ਾਦਿਆਂ ਨਾਲ ਜੁੜੀਆਂ ਹੋਰ ਥਾਵਾਂ ਦੀ ਸ਼ਨਾਖਤ ਕਰਵਾ ਕੇ ਦੇਹਰੇ ਉਸਾਰੇ ਜਾ ਸਕਣ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਸਾਰੇ ਸ਼ਹਿਰ ਵਿੱਚੋਂ ਉਹਨਾਂ ਬਜ਼ੁਰਗਾਂ ਜੋ ਗੁਰੂ ਘਰ ਨਾਲ ਸਨੇਹ ਰੱਖਦੇ ਸਨ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਲੇ ਇੱਥੇ ਮੌਜੂਦ ਸਨ ਨੂੰ ਲੱਭਣ ਤੋਰਿਆ ਗਿਆ। ਕਈ ਬਜ਼ੁਰਗ ਇਕੱਠੇ ਹੋ ਕੇ ਖਾਲਸੇ ਦੇ ਦਰਬਾਰ ਵਿੱਚ ਪੇਸ਼ ਹੋਏ ਤੇ ਉਹਨਾਂ ਸਰਦਾਰ ਜੱਸਾ ਸਿੰਘ ਨੂੰ ਸੰਖੇਪ ਹਾਲ ਦੱਸਣਾ ਸ਼ੁਰੂ ਕੀਤਾ। ਸਰਦਾਰ ਨੇ ਸੋਚਿਆ ਕਿ ਇਹ ਇਤਿਹਾਸ ਤਾਂ ਸਰਬੱਤ ਖਾਲਸੇ ਨੂੰ ਸਰਵਣ ਕਰਨਾ ਚਾਹੀਦਾ ਹੈ। ਸੋ ਉਹਨਾਂ ਨੇ ਸਭ ਮਿਸਲਾਂ ਦੇ ਸਰਦਾਰਾਂ ਨੂੰ ਸੁਨੇਹੇ ਭਿਜਵਾਏ। ਖਾਲਸਾ ਜੀ, ਜੋ ਵਰਤਾਰੇ ਸਰਹੰਦ ਵਾਸੀ ਬਜ਼ੁਰਗ ਸਾਨੂੰ ਸੁਣਾ ਰਹੇ ਹਨ, ਸਾਡਾ ਚਿੱਤ ਹੈ ਕਿ ਸਾਰਾ ਪੰਥ ਉਹਨਾਂ ਵਰਤਾਰਿਆਂ ਦੇ ਰੂਬਰੂ ਹੋਏ। ਇਸ ਨਾਲ ਸਾਡੇ ਭਰੋਸੇ ਨੂੰ ਹੋਰ ਬਲ ਮਿਲੇਗਾ ਤੇ ਸਿਦਕਾਂ ਵਿੱਚ ਪਕਿਆਈ ਆਵੇਗੀ। ਆਥਣ ਦਾ ਦੀਵਾਨ ਲਾਉਣ ਦੇ ਪ੍ਰਬੰਧ ਕੀਤੇ ਗਏ। ਉਹਨਾਂ ਬਜ਼ੁਰਗਾਂ ਤੋਂ ਪੁੱਛ ਕੇ ਦੀਵਾਨ ਸਜਾਉਣ ਲਈ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨ ਦੀ ਚੋਣ ਕੀਤੀ ਗਈ। ਸਰਬੱਤ ਖਾਲਸੇ ਨੇ ਉਸ ਧਰਤੀ ਨੂੰ ਵਾਰ-ਵਾਰ ਮਸਤਕ ਛੁਹਾਏ। ਇੱਕ ਥੜਾ ਉਸਾਰ ਕੇ ਉਸ ਦੇ ਉੱਪਰ ਚੌਂਕੀ ਧਰੀ ਗਈ, ਜਿਸ ਉੱਤੇ ਚੰਦੋਆ ਸਾਹਿਬ ਤਾਣਿਆ ਗਿਆ। ਚੌਂਕੀ ਉੱਤੇ ਪੰਜ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ। ਸ਼ਸਤਰ ਪ੍ਰਕਾਸ਼ ਕਰਦੇ ਸਮੇਂ ਸਿੰਘ ਪੜ੍ਹ ਰਹੇ ਸਨ। ਤੀਰੋ ਤੁਫੰਗੋ ਬੜੋ ਰਾਜ ਮੰਗੋ ਰਾਮਜੰਗੋ, ਧਨੁਖ ਧਾਰ ਅਣੀਅਰ ਕਮੰਦ ਕੋਰੜਾ, ਪੰਜ ਸ਼ਸਤਰ ਪਰਵਾਣ। ਚੌਂਕੀ ਨੂੰ ਹੀ ਸਜਾ ਕੇ ਤਖਤ ਬਣਾ ਦਿੱਤਾ ਗਿਆ। ਰੁਮਾਲਿਆਂ ਨਾਲ ਚੌਂਕੀ ਨੂੰ ਢੱਕ ਕੇ ਉੱਪਰ ਸ਼ਸਤਰ ਸਜਾਏ ਗਏ। ਚੰਦਨ ਦੀਆਂ ਧੂਪਾਂ ਬਾਲੀਆਂ ਗਈਆਂ। ਇੱਕ ਸਿੰਘ ਸ਼ਸਤਰਾਂ ਨੂੰ ਚੌਰ ਸਾਹਿਬ ਕਰਨ ਲੱਗਾ।
ਇਹਨਾਂ ਸ਼ਸਤਰਾਂ ਨੂੰ ਸਤਿਗੁਰ ਦਾ ਸਰੂਪ ਜਾਣ ਕੇ ਸਰਬੱਤ ਖਾਲਸੇ ਨੇ ਨਮਨ ਕੀਤਾ ਤੇ ਗੁਰਦਰਬਾਰ ਸਜ ਗਿਆ। ਸਰਹੰਦ ਵਾਸੀ ਬਜ਼ੁਰਗਾਂ ਨੂੰ ਦੀਵਾਨ ਵਿੱਚ ਲਿਆਂਦਾ ਗਿਆ। ਮੁਖੀ ਸਰਦਾਰਾਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਕਿ ਇਹਨਾਂ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਾਂ ਦੇ ਦਰਸ਼ਨ ਕੀਤੇ ਹਨ। ਬਜ਼ੁਰਗਾਂ ਨੇ ਵੀ ਖਾਲਸੇ ਨੂੰ ਸਿਰ ਨਿਵਾਇਆ। ਸਰਦਾਰ ਜੱਸਾ ਸਿੰਘ ਦੀ ਬੇਨਤੀ ਤੇ ਉਹਨਾਂ ਵਿੱਚੋਂ ਇੱਕ ਬੋਲਣ ਲੱਗਾ, ਸਮੂਹ ਖਾਲਸੇ ਨੂੰ ਸਾਡੀ ਚਰਨ ਬੰਦਨਾ। ਅਸੀਂ ਸਰਬੱਤ ਖਾਲਸੇ ਅੱਗੇ ਸਰਹੰਦ ਦੀ ਸਾਰੀ ਉਹ ਕਥਾ ਪੇਸ਼ ਕਰਨ ਦੀ ਆਗਿਆ ਚਾਹੁੰਦੇ ਹਾਂ ਜੋ ਅਸਾਂ ਆਪ ਦੇਖੀ ਸੁਣੀ ਹੈ। ਭੁੱਲਾਂ ਗਲਤੀਆਂ ਦੀ ਅਗਾਊਂ ਮਾਫ਼ੀ ਚਾਹੁੰਦੇ ਹਾਂ। ਕਥਾ ਆਰੰਭ ਹੋਈ। ਸਾਹਿਬਜ਼ਾਦਿਆਂ ਦੀਆਂ ਦੇਹਾਂ ਦਰਿਆ ਤੋਂ ਪਾਰ ਸੁਟਵਾ ਦਿੱਤੀਆਂ ਗਈਆਂ। ਜੰਗਲ ਵਿੱਚੋਂ ਇੱਕ ਸ਼ੇਰ ਆ ਕੇ ਉਹਨਾਂ ਦੇ ਸਿਰਹਾਣੇ ਬੈਠਾ ਰਿਹਾ ਕਰੇ ਤੇ ਉਹਨਾਂ ਦੀਆਂ ਦੇਹਾਂ ਕੋਲ ਕਿਸੇ ਨੂੰ ਨਾ ਆਉਣ ਦੇਵੇ। ਦੀਵਾਨ ਟੋਡਰ ਮੱਲ ਜਦ ਕੁਝ ਹੋਰ ਸੰਗਤ ਸਣੇ ਇੱਥੇ ਆਏ ਤਾਂ ਸ਼ੇਰ ਚੁੱਪ ਚਪੀਤੇ ਜੰਗਲ ਵਿੱਚ ਚਲਾ ਗਿਆ ਤੇ ਉਸ ਤੋਂ ਮਗਰੋਂ ਉਸ ਨੂੰ ਕਿਸੇ ਨੇ ਨਹੀਂ ਦੇਖਿਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਕੁਝ ਦਿਨ ਮਗਰੋਂ ਹੀ ਵਜ਼ੀਰ ਖਾਨ ਨੂੰ ਸੂਲ ਉੱਠਣਾ ਸ਼ੁਰੂ ਹੋ ਗਿਆ। ਉਹ ਪੀੜ ਨਾਲ ਕਰਾਹੁਣ ਲੱਗਾ। ਕੋਈ ਅਫਾਰਾ ਕਹੇ ਤੇ ਕੋਈ ਕੁਝ ਹੋਰ, ਪਰ ਸਿਆਣੇ ਕਹਿਣ ਕਿ ਪਾਪ ਲੱਗਿਆ ਹੈ। ਮਰ ਗਿਆ, ਮਰ ਗਿਆ ਦੀਆਂ ਚੀਕਾਂ ਸਾਰੀ ਰਾਤ ਉਸ ਦੇ ਮਹਿਲਾਂ ਵਿੱਚੋਂ ਆਉਂਦੀਆਂ ਸੁਣਾਈ ਦਿਆ ਕਰਨ। ਨੀਮ ਪਾਗਲਾਂ ਵਾਲੀ ਹਾਲਤ ਹੋ ਗਈ। ਪਰਜਾ ਨੂੰ ਕੁਝ ਪਤਾ ਨਾ ਲੱਗਣ ਦਿੱਤਾ ਗਿਆ। ਪਰ ਜਦ ਹਕੀਮ ਚੀਕਾਂ ਦਾ ਸਬੱਬ ਪੁੱਛਿਆ ਕਰਨ ਤਾਂ ਵਜ਼ੀਦਾ ਹਕੀਮਾਂ ਨੂੰ ਕਰੀ ਜਾਇਆ ਕਰੇ, ਨੀਲੇ ਬਾਣਿਆਂ ਵਾਲੇ ਆਉਂਦੇ ਹਨ, ਉਹ ਸਾਰੀ ਰਾਤ ਮੈਨੂੰ ਸੋਟਿਆਂ ਸਲੋਤਰਾਂ ਨਾਲ ਕੁੱਟਦੇ ਰਹਿੰਦੇ ਹਨ। ਉਹ ਦੋਵੇਂ ਬਾਲਕ ਜੋ ਮੈਂ ਸ਼ਹੀਦ ਕੀਤੇ ਸਨ, ਉਹ ਵੀ ਕਰਦ ਕਟਾਰਾਂ ਫੜੀ ਉਹਨਾਂ ਦੇ ਨਾਲ ਆਉਂਦੇ ਹਨ। ਸ਼ਹੀਦ? ਤੁਸੀਂ ਉਹਨਾਂ ਆਪ ਕਤਲ ਕੀਤੇ ਗਏ ਬਾਲਾਂ ਨੂੰ ਸ਼ਹੀਦ ਕਿਉਂ ਕਹਿ ਰਹੇ ਹੋ? ਹਕੀਮਾਂ ਨੇ ਹੈਰਾਨੀ ਨਾਲ ਪੁੱਛਣਾ ਤੇ ਵਜ਼ੀਦੇ ਨੇ ਕਹਿਣਾ, ਜੇ ਸ਼ਹੀਦ ਦੀ ਥਾਂ ਕੁਝ ਹੋਰ ਕਹਾਂ ਤਾਂ ਉਹ ਵੱਧ ਕੁੱਟਦੇ ਹਨ। ਹਕੀਮਾਂ ਬੇਬਸ ਹੋ ਕੇ ਮੁਲਾਣੇ ਸੱਦੇ। ਮੁਲਾਣਿਆਂ ਨੇ ਬਥੇਰੇ ਧਾਗੇ ਤਵੀਤ ਤੇ ਝਾੜੇ ਫੂਕਾਂ ਮਾਰੀਆਂ, ਪਰ ਉਹਨਾਂ ਨਾਲ ਸਗੋਂ ਵਜ਼ੀਦਾ ਹੋਰ ਤੜਪਿਆ ਕਰੇ। ਕੁਝ ਸਮੇਂ ਮਗਰੋਂ ਸ਼ਹਿਰ ਵਿੱਚ ਹੋਰ ਵੀ ਅਜਿਹੀਆਂ ਗੱਲਾਂ ਸੁਣਨ ਨੂੰ ਮਿਲਣ ਲੱਗੀਆਂ। ਜੇ ਕੋਈ ਇਹਨਾਂ ਸਥਾਨਾਂ 'ਤੇ ਆ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਜਾਂ ਜਿੱਥੇ ਸੰਸਕਾਰ ਕੀਤਾ ਗਿਆ, ਜੁੱਤੀ ਪਾ ਕੇ ਚੜ੍ਹਿਆ ਕਰੇ ਤਾਂ ਉਹਨਾਂ ਨਾਲ ਵੀ ਵਜ਼ੀਦੇ ਵਾਲਾ ਹਾਲ ਹੋਇਆ ਕਰੇ। ਬਹੁਤਿਆਂ ਨਾਲ ਤਾਂ ਇਹ ਸਭ ਚਿੱਟੇ ਦਿਨ ਹੀ ਵਾਪਰਨ ਲੱਗਾ। ਕਿਸੇ ਜੁੱਤੀ ਪਾ ਕੇ ਇੱਧਰ ਚੜ੍ਹੇ ਹੋਏ ਨੂੰ ਜਾਂ ਜੰਗਲ ਪਾਣੀ ਲਈ ਨਿਕਲੇ ਹੋਏ ਨੂੰ ਇੱਥੇ ਹੀ ਡੇਗ ਲਿਆ ਜਾਂਦਾ। ਉਹਨਾਂ ਨੂੰ ਇੰਜ ਜਾਪਦਾ ਕਿ ਜਿਵੇਂ ਕਿਸੇ ਨੇ ਲੱਤਾਂ ਨੂੜ ਕੇ ਬੰਨ੍ਹ ਦਿੱਤੀਆਂ ਹੋਣ ਤੇ ਉਹ ਇੱਕ ਕਦਮ ਵੀ ਅੱਗੇ ਨਾ ਪੱਟ ਸਕੇ ਤੇ ਧੜੰਮ ਕਰਕੇ ਡਿੱਗ ਪਏ। ਪਰ ਸਰਹੰਦ ਵਾਸੀਆਂ ਨੇ ਇਹ ਗੱਲ ਲੰਮਾ ਸਮਾਂ ਗੁਪਤ ਰੱਖੀ। ਕੋਈ ਕਿਸੇ ਨੂੰ ਕੁਝ ਨਾ ਦੱਸਿਆ ਕਰੇ। ਹਾਂ, ਇੱਕ ਦੂਜੇ ਨੂੰ ਇਸ ਜਗ੍ਹਾ ਬਾਰੇ ਇੰਨਾ ਕੁ ਜ਼ਰੂਰ ਕਹਿਣ ਲੱਗੇ ਕਿ ਉੱਧਰ ਨਾ ਜਾਇਓ ਜੇ ਭਲੀ ਚਾਹੁੰਦੇ ਹੋ ਤਾਂ।
ਕਈ ਸ਼ਹਿਰ ਵਾਸੀਆਂ ਨੇ ਮੁਲਾਣੇ, ਸੂਫ਼ੀ ਆਦਿ ਸੱਦ ਕੇ ਬਥੇਰੇ ਦਰੂਦ ਫ਼ਾਤਿਹੇ ਪੜ੍ਹੇ, ਪਰ ਇਸ ਨਾਲ ਉਹਨਾਂ ਦੀ ਸਮੱਸਿਆ ਸਗੋਂ ਹੋਰ ਵਧਣ ਲੱਗੀ। ਸ਼ਹਿਰ ਦੇ ਸਿਆਣੇ ਮੋਮਨ ਆਖਦੇ ਆਮ ਸੁਣੇ ਜਾਂਦੇ। ਸੂਬੇ ਨੇ ਮਾਸੂਮ ਬਾਲਾਂ 'ਤੇ ਕਹਿਰ ਵਰਸਾਉਣ ਵੇਲੇ ਕਿਹੜਾ ਇਸਲਾਮ ਜਾਂ ਕੁਰਾਨ ਤੋਂ ਆਗਿਆ ਲਈ ਸੀ ਜੋ ਹੁਣ ਪੈਗ਼ੰਬਰ ਉਸ ਦੀ ਮਦਦ ਕਰਨ? ਜਦ ਪਹਿਲਾਂ ਸਭ ਇਸਲਾਮ ਤੋਂ ਆਕੀ ਹੋ ਕੇ ਕੀਤਾ ਸੀ ਤਾਂ ਹੁਣ ਸਜ਼ਾ ਭੁਗਤਣ ਵੇਲੇ ਇਸਲਾਮ ਕਿਉਂ ਚੇਤੇ ਆ ਰਿਹਾ ਸੀ? ਸ਼ਹਿਰ ਨਿਵਾਸੀਆਂ ਨਾਲ ਵੀ ਵਾਪਰ ਰਹੇ ਇਹ ਵਰਤਾਰੇ ਤਾਂ ਉਦੋਂ ਖੁੱਲ੍ਹ ਕੇ ਸਾਹਮਣੇ ਆਏ ਜਦ ਸੂਬੇ ਦੀ ਤਕਲੀਫ਼ ਜੱਗ-ਜ਼ਾਹਰ ਹੋਈ। ਫਿਰ ਹੌਲੀ-ਹੌਲੀ ਲੋਕਾਂ ਨੇ ਦੱਸਣਾ ਸ਼ੁਰੂ ਕੀਤਾ ਕਿ ਉਹਨਾਂ ਨਾਲ ਵੀ ਇਹੋ ਜਿਹਾ ਕੁਝ ਵਾਪਰ ਰਿਹਾ ਹੈ। ਮੈਨੂੰ ਤਾਂ ਸਾਰੀ-ਸਾਰੀ ਰਾਤ ਇੱਕ ਪਲ ਵੀ ਸੌਣਾ ਨਸੀਬ ਨਹੀਂ ਹੁੰਦਾ। ਤੜਪਦੇ ਹੋਏ ਦੀ ਪੂਰੀ ਰਾਤ ਬੀਤਦੀ ਹੈ। ਜੇ ਇਹ ਗੱਲ ਤੁਹਾਡੇ ਵੱਸੋਂ ਬਾਹਰ ਦੀ ਹੈ ਤਾਂ ਕਿਉਂ ਨਹੀਂ ਤੁਸੀਂ ਹਿੰਦੂਆਂ ਨਾਲ ਗੱਲ ਕਰਦੇ, ਜਾਂ ਫਿਰ ਕਿਸੇ ਸਿੱਖ ਨੂੰ ਲੱਭੋ ਤਾਂ ਕਿ ਅਸੀਂ ਉਸ ਤੋਂ ਕੋਈ ਉਪਾਅ ਪੁੱਛੀਏ। ਸੂਲ ਨਾਲ ਕੁਰਲਾਉਂਦਾ ਹੋਇਆ ਵਜ਼ੀਰ ਵਜ਼ੀਦਾ ਕਾਜ਼ੀ ਮੁਲਾਣਿਆਂ ਨੂੰ ਕਹਿੰਦਾ। ਉਹਨੀਂ ਦਿਨੀਂ ਸਰਹੰਦ ਵਿੱਚ ਕੁਦਰਤਨ ਕਪੂਰਾ ਬਰਾੜ ਆਇਆ ਹੋਇਆ ਸੀ। ਉਸ ਨੂੰ ਸੱਦ ਕੇ ਸੂਬੇ ਨੇ ਸਾਰੀ ਵਾਰਤਾ ਖੋਲ੍ਹ ਕੇ ਦੱਸੀ। "ਖ਼ੁਦਾ ਦਾ ਵਾਸਤਾ, ਤੂੰ ਕੋਈ ਮੇਰੀ ਮਦਦ ਕਰ ਤੇ ਮੈਨੂੰ ਇਸ ਬਿਪਤਾ ਵਿੱਚੋਂ ਬਾਹਰ ਕੱਢ।" ਕਪੂਰੇ ਅੱਗੇ ਹੱਥ ਜੋੜਦਾ ਵਜ਼ੀਦਾ ਬੋਲਿਆ। "ਇਸ ਦਾ ਇੱਕੋ ਹੱਲ ਹੈ ਜੋ ਮੈਨੂੰ ਦਿਸ ਰਿਹਾ ਹੈ ਖਾਨ ਸਾਹਿਬ। ਉਹ ਇਹ ਹੈ ਕਿ ਪਾਪ ਤਾਂ ਤੁਹਾਥੋਂ ਬਿਨਾਂ ਸ਼ੱਕ ਬਹੁਤ ਵੱਡਾ ਹੋਇਆ ਏ, ਹੈ ਵੀ ਨਾ ਮੁਆਫ਼ੀਯੋਗ। ਪਰ ਹੁਣ ਪਸ਼ਚਾਤਾਪ ਲਈ ਤੁਸੀਂ ਉਸ ਜਗ੍ਹਾ, ਜਿਸ ਥਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਇੱਕ ਥੜ੍ਹਾ ਬਣਾਓ ਤੇ ਨਿਤਾ ਪ੍ਰਤੀ ਉਹਨਾਂ ਦੀ ਯਾਦ ਵਿੱਚ ਜੋਤ ਲਗਾਓ। ਕਿਸੇ ਪੱਕੇ ਸੇਵਾਦਾਰ ਨੂੰ ਉੱਥੇ ਬਿਠਾਓ ਜੋ ਉਸ ਥਾਂ ਦੀ ਸਦਾ ਸਫ਼ਾਈ ਰੱਖੇ। ਇੱਕ ਪਹਿਰੇਦਾਰ ਖੜ੍ਹਾ ਕਰੋ ਜੋ ਕਿਸੇ ਗੰਦੇ-ਮੰਦੇ ਪੁਰਸ਼ ਨੂੰ ਉੱਧਰ ਨਾ ਜਾਣ ਦੇਵੇ ਤੇ ਸਖ਼ਤੀ ਨਾਲ ਵਰਜੇ। ਉਸ ਜਗ੍ਹਾ ਦੀ ਪਵਿੱਤਰਤਾ ਨੂੰ ਕਾਇਮ ਰੱਖੋ। ਜਦ ਜਦ ਵੀ ਇਸ ਜਗ੍ਹਾ ਵਿੱਚ, ਇਸ ਸਭ ਵਿੱਚ ਕੋਈ ਲਾਪਰਵਾਹੀ ਵਰਤੀ ਗਈ ਤਾਂ ਫਲ ਤੁਹਾਨੂੰ ਸਭ ਨੂੰ ਭੁਗਤਣਾ ਪਵੇਗਾ। ਜੇ ਹੋ ਸਕੇ ਤਾਂ ਕੋਈ ਸਿੱਖ ਲੱਭੋ, ਉਹ ਆਪ ਮਰਿਆਦਾ ਨਾਲ ਉਸ ਥਾਂ ਦੀ ਸੇਵਾ ਸੰਭਾਲ ਕਰੇਗਾ। ਕਪੂਰੇ ਬਰਾੜ ਨੇ ਸੂਬੇ ਨੂੰ ਉਪਾਅ ਦਾ ਯਤਨ ਦੱਸ ਦਿੱਤਾ ਤੇ ਫਿਰ ਬੋਲਿਆ, "ਯਾਦ ਰੱਖਿਓ ਖਾਨ ਸਾਹਿਬ, ਤੁਸੀਂ ਮੈਂ ਤਾਂ ਚਾਰ ਦਿਨਾਂ ਦੇ ਪ੍ਰਾਹੁਣੇ ਹਾਂ, ਪਰ ਇਸ ਜਗ੍ਹਾ ਨੂੰ ਲੋਕਾਈ ਰਹਿੰਦੀ ਦੁਨੀਆ ਤੀਕ ਪੂਜਦੀ ਰਹੇਗੀ। ਇੱਥੇ ਸ਼ਹੀਦਾਂ ਦੇ ਵੱਡੇ ਸਥਾਨ ਬਣਨਗੇ ਤੇ ਸਿੱਖ ਹਰ ਸਾਲ ਉਹਨਾਂ ਦਿਨਾਂ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਕੱਤਰ ਹੋਇਆ ਕਰਨਗੇ। ਕਿਆਮਤ ਦੇ ਦਿਨ ਤੁਹਾਨੂੰ ਗਿਆਤ ਹੋਵੇਗਾ ਕਿ ਇਸ ਜਗ੍ਹਾ ਤਾਂ ਅੱਲਾਹ ਵੀ ਆ ਕੇ ਅੱਥਰੂ ਕੇਰਦਾ ਹੈ।" ਤੇ ਇਹ ਕਹਿ ਕੇ ਕਪੂਰਾ ਬਰਾੜ ਚਲਾ ਗਿਆ। ਇਹ ਜਗ੍ਹਾ ਤਾਂ ਅੱਲਾਹ ਵੀ ਆ ਕੇ ਹੰਝੂ ਵਹਾਉਂਦਾ ਹੈ। ਕਪੂਰੇ ਦੀ ਕਹੀ ਇਹ ਸਤਰ ਦੁਬਾਰਾ ਦੁਹਰਾਉਂਦਿਆਂ ਬਿਰਧ ਬਾਬਾ ਬੋਲਦਾ-ਬੋਲਦਾ ਕੁਝ ਚਿਰ ਲਈ ਚੁੱਪ ਹੋ ਗਿਆ।
ਦੀਵਾਨ ਵਿੱਚ ਬਹੁਤੇ ਸਿੱਖਾਂ ਦੀਆਂ ਅੱਖਾਂ ਨਮ ਸਨ। ਸ਼ਾਇਦ ਬਿਰਧ ਬਾਬੇ ਦਾ ਵੀ ਗੱਚ ਭਰ ਗਿਆ ਹੋਣ ਕਰਕੇ ਉਹ ਆਪਣੇ ਆਪ ਨੂੰ ਸੰਭਾਲਣ ਲਈ ਚੁੱਪ ਹੋ ਗਿਆ ਸੀ। ਕੁਝ ਚਿਰ ਮਗਰੋਂ ਬਾਬਾ ਫੇਰ ਬੋਲਿਆ, ਵਜ਼ੀਦੇ ਨੇ ਆਪਣੇ ਵਜ਼ੀਰਾਂ ਨੂੰ ਸਭ ਉਹ ਗੱਲਾਂ ਪੂਰੀਆਂ ਕਰਨ ਲਈ ਕਿਹਾ ਜੋ ਕਪੂਰਾ ਕਹਿ ਕੇ ਗਿਆ ਸੀ। ਇਸ ਥਾਂ ਪਹਿਲਾਂ ਕੜਾਹ ਪ੍ਰਸ਼ਾਦ ਤਾਂ ਮੁਗਲਾਂ ਆਪ ਵਰਤਾਇਆ ਸੀ, ਖਾਲਸਾ ਜੀ ਤੇ ਪਹਿਲੀ ਜੋਤ ਸ਼ਹੀਦਾਂ ਨੇ ਵਜੀਦੇ ਤੋਂ ਹੀ ਜਗਵਾਈ ਸੀ। ਥਾਵਾਂ ਦੀ ਸ਼ਨਾਖਤ ਤਾਂ ਸਾਰੇ ਸਰਹੰਦ ਵਾਸੀਆਂ ਨੂੰ ਹੀ ਹੈ। ਸਾਡੀ ਬੇਨਤੀ ਇਹ ਹੈ ਕਿ ਵਜ਼ੀਦੇ ਨੇ ਤਾਂ ਆਪਣੇ ਦੁੱਖ ਨੂੰ ਇਹ ਸਭ ਕੀਤਾ ਸੀ, ਪਰ ਤੁਸੀਂ ਸਾਰਾ ਖਾਲਸਾ ਪੰਥ ਇਕੱਠੇ ਹੋ ਕੇ ਸ਼ਹੀਦਾਂ ਨੂੰ ਚੇਤੇ ਵਿੱਚ ਧਿਆਓ ਤੇ ਇਹਨਾਂ ਅਸਥਾਨਾਂ ਦੀ ਸੇਵਾ ਸੰਭਾਲ ਦਾ ਪੱਕਾ ਪ੍ਰਬੰਧ ਕਰੋ। ਤੇ ਇਹ ਕਹਿੰਦਿਆਂ ਬਿਰਧ ਬਾਬਾ ਚੌਂਕੀ ਵੱਲ ਸੀਸ ਨਿਵਾਉਂਦਾ ਹੋਇਆ ਬੈਠ ਗਿਆ। ਖਾਲਸਾ ਜੀ, ਇੱਥੇ ਸੁੰਦਰ ਦਰਬਾਰ ਬਣਨਗੇ। ਇਹਨਾਂ ਸਾਰੇ ਅਸਥਾਨਾਂ ਦੀ ਸੇਵਾ ਅੱਜ ਤੋਂ ਹੀ ਆਰੰਭ ਕੀਤੀ ਜਾਵੇਗੀ। ਨਿਸ਼ਾਨ ਗੱਡੇ ਜਾਣਗੇ ਤੇ ਨਿੱਤ ਨਗਾਰੇ ਵਜਾਏ ਜਾਣਗੇ। ਕੁਝ ਸਿੰਘ ਸੇਵਾ ਸੰਭਾਲ ਲਈ ਪੱਕੇ ਇੱਥੇ ਟਿਕਣਗੇ। ਸਰਦਾਰ ਜੱਸਾ ਸਿੰਘ ਨੇ ਸਰਬੱਤ ਖਾਲਸੇ ਦੇ ਸਨਮੁਖ ਹੁੰਦਿਆਂ ਕਿਹਾ। ਉਸੇ ਦਿਨ ਆਥਣ ਤੀਕ ਉਸ ਚੌਂਕੀ ਵਾਲੇ ਸਥਾਨ 'ਤੇ ਉੱਚ ਥੜ੍ਹਾ ਉਸਾਰਿਆ ਗਿਆ। ਉਸ ਉੱਤੇ ਚੌਂਕੀ 'ਤੇ ਰੁਮਾਲੇ ਵਿਛਾ ਕੇ ਪੰਜ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ। ਅਗਲੀ ਸਵੇਰ ਅੰਮ੍ਰਿਤ ਵੇਲੇ ਸਾਰਾ ਪੰਥ ਇਕੱਠਾ ਹੋ ਕੇ ਉੱਥੇ ਆਇਆ ਤੇ ਨਿਸ਼ਾਨ ਸਾਹਿਬ ਗੱਡ ਦਿੱਤੇ ਗਏ। ਨਗਾਰੇ ਸਜਾ ਦਿੱਤੇ ਗਏ। ਚੌਰ ਸਾਹਿਬ ਕਰਦੇ ਸਿੰਘ ਨੂੰ ਉਸ ਥਾਂ ਦਾ ਮੁਖਤਿਆਰ ਲਾਇਆ ਗਿਆ, ਜੋ ਸਦਾ ਉਹਨਾਂ ਪਾਵਨ ਸਥਾਨਾਂ ਦੀ ਸੇਵਾ ਸੰਭਾਲ ਲਈ ਹਾਜ਼ਰ ਰਹੇਗਾ। ਸਰਬੱਤ ਖਾਲਸੇ ਨੇ ਉੱਥੇ ਕੜਾਹ ਪ੍ਰਸਾਦ ਕਰਵਾਇਆ। ਬਹੁਤ ਚੜ੍ਹਾਵਾ ਚੜ੍ਹਾਇਆ ਗਿਆ। ਦਲ ਦੇ ਰਬਾਬੀ ਸਿੰਘਾਂ ਬੈਠ ਕੇ ਕੀਰਤਨ ਆਰੰਭ ਕੀਤਾ। ਪੰਥ ਨੇ ਫਤਿਹਗੜ੍ਹ ਸਾਹਿਬ ਤੇ ਬਾਕੀ ਅਸਥਾਨਾਂ ਦੇ ਨਾਮ ਜਗੀਰਾਂ ਲਾਈਆਂ। ਲੰਗਰ ਪਾਣੀ ਦੇ ਪ੍ਰਬੰਧ ਲਈ ਸਿੰਘਾਂ ਨੇ ਸਰਹੰਦ ਦਾ ਪਟਾ ਇਹਨਾਂ ਸ਼ਹੀਦੀ ਅਸਥਾਨਾਂ ਦੇ ਨਾਮ ਕਰ ਦਿੱਤਾ। ਮੇਰੇ ਪਿਤਾ ਜੀ ਦੱਸਿਆ ਕਰਦੇ ਸਨ ਕਿ ਜਦ ਵੀ ਸਿੰਘ ਉਹਨਾਂ ਸਥਾਨਾਂ 'ਤੇ ਕੜਾਹ ਪ੍ਰਸਾਦ ਕਰਵਾ ਕੇ ਕੋਈ ਅਰਦਾਸ ਕਰਦੇ ਹਨ ਤਾਂ ਉਹ ਪੂਰੀ ਹੁੰਦੀ ਹੈ। ਤੇ ਇਸ ਤਰ੍ਹਾਂ ਪੰਥ ਨੇ ਫਤਿਹਗੜ੍ਹ ਸਾਹਿਬ ਤੇ ਬਾਕੀ ਅਸਥਾਨ ਪ੍ਰਗਟ ਕੀਤੇ। ਸਰਹੰਦ ਹਮਲੇ ਤੋਂ ਸਿੰਘ ਹੱਥ ਲੱਖਾਂ ਰੁਪਈਆ ਹੱਥ ਲੱਗਿਆ। ਇਕੱਲੇ ਸਰਦਾਰ ਜੱਸਾ ਸਿੰਘ ਦੇ ਹਿੱਸੇ ਹੀ ਨੌਂ ਲੱਖ ਰੁਪਈਆ ਆਇਆ। ਸਿੰਘਾਂ ਦੇ ਚੋਲਿਆਂ ਨੂੰ ਖੀਸੇ ਤਾਂ ਨਹੀਂ ਸਨ, ਸੋ ਨਿੱਜੀ ਮਾਇਆ ਤਾਂ ਸਿੰਘ ਪਹਿਲਾਂ ਵੀ ਨਹੀਂ ਰੱਖਦੇ ਸਨ, ਪਰ ਸਰਹੰਦ ਤੋਂ ਇਕੱਠਾ ਹੋਇਆ ਪੈਸਾ ਤਾਂ ਉਹਨਾਂ ਨੂੰ ਕੋਲ ਰੱਖਣਾ ਗੁਨਾਹ ਹੀ ਜਾਪਦਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਭ ਸਿੰਘਾਂ ਨੂੰ ਇਕੱਤਰ ਕੀਤਾ ਤੇ ਕਹਿਣ ਲੱਗੇ, ਖਾਲਸਾ ਜੀ, ਜਿਵੇਂ ਕਿ ਆਪ ਜੀ ਦੇ ਗਿਆਤ ਹੀ ਹੈ ਕਿ ਘੱਲੂਘਾਰੇ ਤੋਂ ਮੁੜਦਾ ਅਬਦਾਲੀ ਇਸ ਗੁੱਸੇ ਵਿੱਚ ਕਿ ਉਹ ਸਿੱਖਾਂ ਨੂੰ ਪੂਰੀ ਤਰ੍ਹਾਂ ਖ਼ਤਮ ਨਹੀਂ ਕਰ ਸਕਿਆ, ਦਰਬਾਰ ਸਾਹਿਬ ਨੂੰ ਬਾਰੂਦ ਨਾਲ ਉਡਾ ਗਿਆ ਸੀ। ਮੇਰੀ ਸਰਬੱਤ ਪੰਥ ਅੱਗੇ ਇਹੋ ਸਲਾਹ ਹੈ ਕਿ ਸਰਹੰਦ ਤੋਂ ਇਕੱਠੀ ਹੋਈ ਮਾਇਆ ਅਸੀਂ ਦਰਬਾਰ ਸਾਹਿਬ ਦੀ ਮੁੜ ਉਸਾਰੀ 'ਤੇ ਲਾਈਏ।
ਇਸ ਕਾਰਜ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਹਿੱਸੇ ਦੀ ਮਾਇਆ ਭੇਟ ਕਰਦਾ ਹਾਂ। ਤੇ ਇਹ ਕਹਿੰਦਿਆਂ ਸਰਦਾਰ ਨੇ ਇੱਕ ਚਾਦਰ ਸੰਗਤ ਦੇ ਸਨਮੁਖ ਵਿਛਾ ਦਿੱਤੀ ਤੇ ਉਸ ਨੂੰ ਗੁਰੂ ਕੀ ਚਾਦਰ ਕਹਿੰਦਿਆਂ ਨੌਂ ਲੱਖ ਰੁਪਈਆ ਉਸ ਉੱਤੇ ਢੇਰ ਕਰ ਦਿੱਤਾ। ਬਾਕੀ ਸਿੰਘਾਂ ਨੇ ਵੀ ਮਾਇਆ ਉਸ ਚਾਦਰ ਉੱਤੇ ਢੇਰ ਕਰਨੀ ਸ਼ੁਰੂ ਕੀਤੀ ਤੇ ਚੌਦਾਂ ਪੰਦਰਾਂ ਲੱਖ ਰੁਪਈਆ ਇਕੱਤਰ ਹੋ ਗਿਆ। ਸਾਰੀ ਮਾਇਆ ਸਰਦਾਰਾਂ ਨੇ ਭਾਈ ਦੇਸ ਰਾਜ ਬਿਧੀ ਚੰਦੀਏ ਦੇ ਸਪੁਰਦ ਕਰ ਦਿੱਤੀ ਤੇ ਭਾਈ ਦੇਸ ਰਾਜ ਨੇ ਦਰਬਾਰ ਸਾਹਿਬ ਦੀ ਸੇਵਾ ਦਾ ਕਾਰਜ ਆਪਣੇ ਹੱਥ ਲਾਇਆ। ਵਾਹਿਗੁਰੂ। ਕੱਲ੍ਹ ਮਿਲਦੇ ਹਾਂ ਜੀ ਦੁਬਾਰਾ ਅਗਲੇ ਅਧਿਆਇ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।